ਚੀਜ਼ਾਂ ਆਪਾਂ ਹੁਣ ਇੱਥੇ ਕੋਰੀਡੋਰ ਦੇ ਵਿੱਚ ਆਪਾਂ ਇੱਥੇ ਖੜੇ ਆ, ਜਿੰਨੇ ਇਹ ਸਾਰੀਆਂ ਚੀਜ਼ਾਂ ਬਣਾਈਆਂ ਗਈਆਂ, ਜਿਹੜੇ ਰੂਮਸ ਅਲੱਗ-ਅਲੱਗ ਬਣਾਏ ਗਏ, ਇਹਨਾਂ ਦਾ ਕੀ ਕੰਮ ਕੀ ਕੀ ਹੈ ਤੇ ਇਹਦੇ ਨਾਲ ਸ਼ੁਰੂਆਤੀ ਕਿੱਥੋਂ ਹੁੰਦੀ ਹੈਗੀ ਹੈ?
ਦੇਖੋ ਜੀ, ਉਹ ਸਭ ਤੋਂ ਪਹਿਲਾਂ ਸਾਡੇ ਕਾਉਂਸਲਰ ਮੈਡਮ ਦਾ ਰੂਮ ਹੈਗਾ, ਜਿਹੜੇ ਕਿ ਨਾਲ ਨਾਲ ਥੈਰੇਪੀਜ਼ ਤੇ ਕਾਉਂਸਲਿੰਗ ਸੈਸ਼ਨਸ ਲੈਂਦੇ ਹਨ। ਤੇ ਉਸ ਤੋਂ ਬਾਅਦ ਹੈਗਾ ਸਾਡਾ ਲੀਗਲ ਸਰਵਿਸਿਜ਼ ਰੂਮ। ਕਿਸੇ ਪੇਸ਼ੈਂਟ ਨੂੰ ਲੀਗਲ ਏਡ ਦੇ ਵਿੱਚ ਜਾਂ ਕਿਸੇ ਕੇਸ ਦੇ ਵਿੱਚ ਫਸਿਆ ਹੋਇਆ ਹੈ, ਉਸ ਦੀ ਨਾਲ ਸਹਾਇਤਾ ਹੋ ਸਕਦੀ ਹੈ। ਤੇ ਨਾਲ ਨਾਲ ਜਿਹੜੇ ਪੇਸ਼ੈਂਟ ਸਾਡੇ ਰਿਕਵਰ ਹੋ ਜਾਂਦੇ ਹਨ, ਉਹਨਾਂ ਨੂੰ ਅਸੀਂ ਨੌਕਰੀ ਤੇ ਵੀ ਲਗਵਾਉਂਦੇ ਹਾਂ। ਇੰਪਲੋਇਮੈਂਟ ਅਸਿਸਟੈਂਟ ਸੈੱਲ ਹੈ, ਰੋਜ਼ਗਾਰ ਮਦਦ ਸੈੱਲ, ਜਿਹਦੇ ਵਿੱਚ ਪੇਸ਼ੈਂਟ ਆਪਣੀ ਹੈਲਪ ਕਰਾਉਂਦੇ ਹਨ।
ਸਾਈਡ ਦੇਖ ਸਕਦੇ ਹੈਗੇ ਹੋ ਕਿ ਇਹ ਨਸ਼ਾ ਮੁਕਤੀ ਕੇਂਦਰ ਦੇ ਵਿੱਚ ਸਲੂਨ ਬਣਾਇਆ ਗਿਆ ਹੈ, ਜਿੱਥੇ ਪੂਰੀ ਟ੍ਰੇਨਿੰਗ ਜਿਹੜੀ ਹੈ ਉਹ ਮੁੰਡਿਆਂ ਨੂੰ ਦਿੱਤੀ ਜਾਂਦੀ ਹੈ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਨੇ, ਤਾਂ ਕਿ ਉਹਨਾਂ ਦਾ ਮਾਈਂਡ ਜਿਹੜਾ ਹੈ ਡਿਸਟਰੈਕਟ ਕੀਤਾ ਜਾਵੇ, ਤਾਂ ਕਿ ਉਹਨਾਂ ਨੂੰ ਉਸ ਪਾਸੇ ਨਾ ਜਾਇਆ ਜਾਵੇ।
ਇਸ ਤੋਂ ਸਿੱਖ ਕੇ ਆਪਣਾ ਰੋਜ਼ਗਾਰ ਵੀ ਕਰ ਸਕਦੇ ਹਨ।
ਬਿਲਕੁਲ ਬਿਲਕੁਲ, ਅਸਲ ਜ਼ਿੰਦਗੀ 'ਚ ਵਾਪਸ ਜਾਣ ਦਾ।
ਸਰਟੀਫਿਕੇਟ ਵੀ ਇਸੇ ਕਰਕੇ ਮੁਹੱਈਆ ਕਰਾਏ ਜਾਂਦੇ ਹਨ ਤਾਂ ਜੋ ਕਿ ਉਹ ਅੱਗੇ ਜਾ ਕੇ ਆਪਣੀ ਰੋਜ਼ਗਾਰ ਕਮਾ ਸਕਣ। ਸਾਡਾ ਕ੍ਰਿਕਟ ਬਾਲ ਤੇ ਫੁੱਟਬਾਲ ਸਟਿਚਿੰਗ ਵਾਲਾ ਰੂਮ ਹੈ। ਇੱਥੇ ਪੇਸ਼ੈਂਟ ਸਾਡੇ ਬੈਠ ਕੇ ਆਪਣੀ ਜਿਵੇਂ ਫੁੱਟਬਾਲ ਨੂੰ ਸਟਿਚ ਕਿੱਦਾਂ ਕੀਤਾ ਜਾਂਦਾ, ਜਿਵੇਂ ਕਿ ਤੁਸੀਂ ਜਾਣਦੇ ਹੋ, Jalandhar is a hub for the sports market, ਤੇ ਇੱਥੇ ਜਿੰਨੇ ਵੀ ਮਰੀਜ਼ ਆ ਸਾਡੇ, ਉਹ ਸਿੱਖਦੇ ਹਨ ਤੇ ਆਪਣੇ ਰੋਜ਼ਗਾਰ ਦਾ ਸਾਧਨ ਬਣਾਉਂਦੇ ਹਨ ਇਸ ਚੀਜ਼ ਨੂੰ। ਤੇ ਇਹਨਾਂ ਨੂੰ ਪੇ ਵੀ ਕੀਤਾ ਜਾਂਦਾ ਹੈ। ਜੇ ਕੋਈ ਫੁੱਟਬਾਲ ਬਣਾਉਂਦੇ ਆ ਤੇ ਕ੍ਰਿਕਟ ਬਾਲ ਬਣਾਉਂਦੇ ਆ, ਉਹਨਾਂ ਨੂੰ ਪੇਮੈਂਟ ਵੀ, ਹਾਂਜੀ, ਪੇਮੈਂਟ ਵੀ ਮਿਲਦੀ ਹੈ। ਇੱਥੇ ਬੈਠ ਕੇ ਉਹ ਕਮਾਉਂਦੇ ਵੀ ਹਨ।
ਤੇ ਮੈਂ ਹੁਣ ਤੁਹਾਨੂੰ ਉਹਨਾਂ ਯੋਧਿਆਂ ਨਾਲ ਮਿਲਾਵਾਂਗਾ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਨਸ਼ੇ ਦੇ ਕੋਹੜ ਨੂੰ ਕੱਢ ਕੇ ਅਸਲ ਜ਼ਿੰਦਗੀ ਦੇ ਵਿੱਚ ਵਾਪਸ ਆਏ ਨੇ। ਜਦੋਂ ਹੁਣ ਜਿਹੜੇ ਆ ਤੁਸੀਂ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਆਏ ਤੇ ਉਹਦੇ ਵਿੱਚ ਜਦੋਂ ਤੁਸੀਂ ਨਵੀਆਂ ਚੀਜ਼ਾਂ ਦੇਖੀਆਂ, ਸਿੱਖਣ ਨੂੰ ਕੁਝ ਮਿਲਿਆ, ਭਗਵੰਤ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਚਲਾ ਰਹੀ ਹੈ, ਕਿਵੇਂ ਲੱਗਿਆ ਇਹਨਾਂ ਦਾ ਉਪਰਾਲਾ?
ਬਹੁਤ ਵਧੀਆ ਉਪਰਾਲਾ ਕੀਤਾ ਜੀ। ਮੇਰੇ ਵਰਗਾ ਠੀਕ ਹੋ ਸਕਦਾ, ਮੈਂ ਤਾਂ ਕਹਿੰਦਾ ਹਰ ਕੋਈ ਠੀਕ ਹੋ ਸਕਦਾ। ਨਹੀਂ ਤਾਂ ਜੈਸਾ ਮੇਰਾ ਹਾਲ ਸੀਗਾ, ਮੈਨੂੰ ਨਹੀਂ ਲੱਗਦਾ ਸੀ ਕਿ ਮੈਂ ਕਦੇ ਠੀਕ ਹੋਊਂਗਾ। ਮੈਨੂੰ ਇਹੀ ਲੱਗਦਾ ਸੀ ਮੈਂ ਵੀ ਕਿਤੇ ਇੰਜੈਕਸ਼ਨ ਲਾ ਕੇ ਗਿਰਿਆ ਮਿਲੂੰਗਾ ਇਹਨਾਂ ਨੂੰ, ਡਿੱਗਿਆ ਮਿਲੂੰਗਾ ਕਿਤੇ ਨਾ ਕਿਤੇ। ਬਟ ਇੱਥੇ ਆ ਕੇ ਵਧੀਆ ਲੱਗਾ।
ਵਧੀਆ ਉਪਰਾਲਾ ਕੀਤਾ ਭਗਵੰਤ ਮਾਨ ਸਾਹਿਬ।
ਯੁੱਧ ਨਸ਼ਿਆਂ ਵਿਰੁੱਧ ਜੋ ਕਿ ਭਗਵੰਤ ਸਰਕਾਰ ਵੱਲੋਂ ਚਲਾਇਆ ਜਾ ਰਿਹਾ ਹੈ ਤੇ ਉਸ ਦੇ ਤਹਿਤ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਵੀ ਨਵੇਂ ਪ੍ਰੋਜੈਕਟ ਲਿਆ ਕੇ ਨੌਜਵਾਨਾਂ ਨੂੰ ਨਸ਼ਾ ਛੁਡਾਉਣ ਦੇ ਲਈ ਪ੍ਰੇਰਿਤ ਕੀਤਾ ਜਾ ਰਿਹਾ ਹੈ। ਤੁਸੀਂ ਮੇਰੇ ਪਿੱਛੇ ਨਸ਼ਾ ਛੁਡਾਊ ਕੇਂਦਰ ਦੇਖ ਸਕਦੇ ਹੋ, ਜਿੱਥੇ ਅਸੀਂ ਅੱਜ ਪਹੁੰਚੇ ਹਾਂ Punjab Tak ਦੀ ਟੀਮ, ਤੇ ਇੱਥੇ ਅਸੀਂ ਤੁਹਾਨੂੰ ਉਹ ਚੀਜ਼ਾਂ ਦਿਖਾਵਾਂਗੇ ਤੇ ਨਾਲ ਇਹਨਾਂ ਕੋਲੋਂ ਪੁੱਛਾਂਗੇ ਕਿ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਭਗਵੰਤ ਸਰਕਾਰ ਵੱਲੋਂ ਕਿਹੜੇ ਨਵੇਂ ਕੰਮ ਕੀਤੇ ਗਏ ਨੇ ਤੇ ਜਿਹੜੇ ਕਿ ਜਿਸ ਨਾਲ ਨੌਜਵਾਨਾਂ ਦਾ ਨਸ਼ਾ ਛੱਡਣਾ ਆਸਾਨ ਹੋਇਆ ਹੈ ਤੇ ਉਹ ਮੁੜ ਤੋਂ ਆਪਣੀ ਇੱਕ ਨਵੀਂ ਸ਼ੁਰੂਆਤ ਜ਼ਿੰਦਗੀ ਦੀ ਕਰ ਰਹੇ ਨੇ। ਤਾਂ ਹੁਣ ਅਸੀਂ ਪਹੁੰਚ ਚੁੱਕੇ ਹਾਂ ਨਸ਼ਾ ਮੁਕਤੀ ਕੇਂਦਰ ਦੇ ਵਿੱਚ, ਜਿੱਥੇ ਕਿ ਨੌਜਵਾਨਾਂ ਨੂੰ ਨਸ਼ਾ ਛੁਡਾਊ ਕੇਂਦਰ, ਜਿਹਦੇ ਵਿੱਚ ਆਪਾਂ ਕਹਿੰਦੇ ਹਾਂ ਕਿ ਉਹਨਾਂ ਨੂੰ ਪ੍ਰੋਸੈਸ ਕਿਵੇਂ ਸ਼ੁਰੂ ਹੁੰਦਾ ਹੈ। ਤੇ ਸਾਡੇ ਨਾਲ ਨੇ ਮੈਡਮ ਡਾਕਟਰ ਹਰਕਿਰਨਦੀਪ ਕੌਰ, ਜਿਨ੍ਹਾਂ ਨੇ ਇਸ ਕਹਿ ਸਕਦੇ ਹੋ ਕਿ ਤੁਸੀਂ ਸਾਰੇ ਜਿੰਨੇ ਵੀ ਇੱਥੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਨੌਜਵਾਨ ਆਉਂਦੇ ਨੇ, ਉਹਨਾਂ ਨੂੰ ਪ੍ਰੋਸੈਸ ਤੇ ਉਹਨਾਂ ਦਾ ਟਰੀਟਮੈਂਟ ਜਿਹੜਾ ਨੇ ਉਹ ਇਹ ਚਲਾਉਂਦੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਡਮ, ਸਵਾਗਤ ਹੈ ਤੁਹਾਡਾ ਪਹਿਲਾਂ ਤਾਂ Punjab Tak ਤੇ। ਤੇ ਸਭ ਤੋਂ ਮੈਂ ਤੁਹਾਨੂੰ ਪਹਿਲਾਂ ਇਹ ਪੁੱਛਣਾ ਚਾਹਾਂਗਾ ਕਿ ਕੀ ਪ੍ਰੋਸੈਸ ਰਹਿੰਦਾ ਹੈ, ਕਿਵੇਂ ਨੌਜਵਾਨ ਇੱਥੇ ਤੱਕ ਪਹੁੰਚ ਕਰਦੇ ਨੇ ਤੇ ਉਸ ਤੋਂ ਬਾਅਦ ਕਿਹੜੇ-ਕਿਹੜੇ ਡਿਫਰੈਂਟ ਕੇਸਿਸ ਦੇ ਵਿੱਚ ਉਹਨਾਂ ਨੂੰ ਤੁਸੀਂ ਡਿਵਾਈਡ ਕਰਦੇ ਹੋ ਤੇ ਅੱਗੇ ਕੀ ਕੀ ਸੁਵਿਧਾਵਾਂ ਦੇ ਨਾਲ ਜਿਹੜਾ ਤੁਸੀਂ ਕਹਿ ਸਕਦੇ ਹੋ ਕਿ ਮੁੰਡਿਆਂ ਦੇ ਵਿੱਚ ਉਤਸ਼ਾਹ ਹੁੰਦਾ ਕਿ ਅਸੀਂ ਛੱਡੀਏ, ਅਸੀਂ ਅਸਲ ਜ਼ਿੰਦਗੀ ਦੇ ਵਿੱਚ ਜਾਈਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਡਾਕਟਰ ਹਰਮਨ ਕਿਰਨਦੀਪ ਕੌਰ ਹੈ। ਮੈਂ ਸਾਈਕੈਟਰਿਸਟ ਹਾਂ ਇੱਥੇ, ਜਿਹੜੇ ਕਿ ਰੀਹੈਬਿਲਿਟੇਸ਼ਨ ਸੈਂਟਰ ਸ਼ੇਖੇ ਵਿਖੇ ਪੋਸਟਡ ਹਾਂ। ਜਿਵੇਂ ਕਿ ਇਹਨਾਂ ਨੇ ਪੁੱਛਿਆ, ਸਾਡੇ ਕੋਲ OPD basis ਦੇ ਵਿੱਚ ਜੇ ਕੋਈ ਮਰੀਜ਼ ਆਂਦਾ ਹੈ ਜਿਹੜਾ ਕਿ ਨਸ਼ਾ ਕਰਦਾ ਹੈ ਜਾਂ ਚਿੱਟੇ ਦਾ ਸੇਵਨ ਕਰਦਾ ਹੈ, ਤੰਬਾਕੂ ਲੈਂਦਾ ਹੈ ਜਾਂ ਸ਼ਰਾਬ ਪੀਂਦਾ ਹੈ, ਉਹਦਾ ਅਸੀਂ ਇਨੀਸ਼ੀਅਲ 'ਚ ਡਿਟੌਕਸੀਫਿਕੇਸ਼ਨ ਫੇਜ਼ ਦੇ ਵਿੱਚ ਉਹਦਾ ਆਪਾਂ ਇਲਾਜ ਕਰਦੇ ਹਾਂ, ਜਿਹੜਾ ਕਿ 10 ਤੋਂ 12 ਦਿਨ ਦੇ ਵਿੱਚ ਉਹ ਕੰਪਲੀਟ ਹੋ ਜਾਂਦਾ ਹੈ। ਉਸ ਤੋਂ ਬਾਅਦ ਰੀਹੈਬਿਲਿਟੇਸ਼ਨ ਫੇਜ਼ ਆ ਜਾਂਦਾ ਹੈ, ਜਿਹਦੇ ਵਿੱਚ ਅਸੀਂ ਦੋ ਤਰ੍ਹਾਂ ਦਾ ਰੀਹੈਬ ਕਰਦੇ ਹਾਂ। ਇੱਕ ਹੁੰਦਾ ਸ਼ਾਰਟ ਟਰਮ ਰੀਹੈਬ, ਇੱਕ ਹੁੰਦਾ long term rehab. Short term rehab ਹੁੰਦਾ 3 ਮਹੀਨੇ ਤੱਕ, ਤੇ ਉਸ ਤੋਂ ਬਾਅਦ ਵੀ ਇਹ ਮਰੀਜ਼ ਜੇ ਸਾਡੇ ਕੋਲ ਰਹਿਣਾ ਚਾਹੁੰਦਾ ਹੈ ਤਾਂ ਉਸ ਦੇ ਵਿੱਚ ਅਸੀਂ 6 ਮਹੀਨੇ ਤੱਕ ਪੇਸ਼ੈਂਟ ਨੂੰ ਇੱਥੇ ਰੱਖ ਸਕਦੇ ਹਾਂ।
ਜੀ।
ਹਾਂਜੀ।
ਤੇ ਇਹ ਜਿਹੜੀਆਂ ਚੀਜ਼ਾਂ ਆਪਾਂ ਹੁਣ ਇੱਥੇ ਕੋਰੀਡੋਰ ਦੇ ਵਿੱਚ ਆਪਾਂ ਇੱਥੇ ਖੜੇ ਆ, ਜਿੰਨੇ ਇਹ ਸਾਰੀਆਂ ਚੀਜ਼ਾਂ ਬਣਾਈਆਂ ਗਈਆਂ, ਜਿਹੜੇ ਰੂਮਸ ਅਲੱਗ-ਅਲੱਗ ਬਣਾਏ ਗਏ, ਇਹਨਾਂ ਦਾ ਕੀ ਕੰਮ ਕੀ ਕੀ ਹੈ ਤੇ ਇਹਦੇ ਨਾਲ ਸ਼ੁਰੂਆਤੀ ਕਿੱਥੋਂ ਹੁੰਦੀ ਹੈਗੀ ਹੈ?
ਦੇਖੋ ਜੀ, ਉਹ ਸਭ ਤੋਂ ਪਹਿਲਾਂ ਸਾਡੇ ਕਾਉਂਸਲਰ ਮੈਡਮ ਦਾ ਰੂਮ ਹੈਗਾ, ਜਿਹੜੇ ਕਿ ਨਾਲ ਨਾਲ ਥੈਰੇਪੀਜ਼ ਤੇ ਕਾਉਂਸਲਿੰਗ ਸੈਸ਼ਨਸ ਲੈਂਦੇ ਹਨ। ਤੇ ਉਸ ਤੋਂ ਬਾਅਦ ਹੈਗਾ ਸਾਡਾ ਲੀਗਲ ਸਰਵਿਸਿਜ਼ ਰੂਮ। ਕਿਸੇ ਪੇਸ਼ੈਂਟ ਨੂੰ ਲੀਗਲ ਏਡ ਦੇ ਵਿੱਚ ਜਾਂ ਕਿਸੇ ਕੇਸ ਦੇ ਵਿੱਚ ਫਸਿਆ ਹੋਇਆ ਹੈ, ਉਸ ਦੀ ਨਾਲ ਸਹਾਇਤਾ ਹੋ ਸਕਦੀ ਹੈ। ਤੇ ਨਾਲ ਨਾਲ ਜਿਹੜੇ ਪੇਸ਼ੈਂਟ ਸਾਡੇ ਰਿਕਵਰ ਹੋ ਜਾਂਦੇ ਹਨ, ਉਹਨਾਂ ਨੂੰ ਅਸੀਂ ਨੌਕਰੀ ਤੇ ਵੀ ਲਗਵਾਉਂਦੇ ਹਾਂ। ਇੰਪਲੋਇਮੈਂਟ ਅਸਿਸਟੈਂਟ ਸੈੱਲ ਹੈ, ਰੋਜ਼ਗਾਰ ਮਦਦ ਸੈੱਲ, ਜਿਹਦੇ ਵਿੱਚ ਪੇਸ਼ੈਂਟ ਆਪਣੀ ਹੈਲਪ ਕਰਾਉਂਦੇ ਹਨ। ਹਾਂਜੀ।
ਤੇ ਇਹ ਸਾਡੀ ਜਿਹੜੀ ਕਿਤਾਬ ਘਰ ਕਹਿ ਸਕਦੇ ਹਾਂ, ਲਾਇਬ੍ਰੇਰੀ ਹੈ, ਜਿੱਥੇ ਪੇਸ਼ੈਂਟਸ ਬੈਠ ਕੇ ਆਪਣੇ 1 ਜਾਂ 2 ਘੰਟੇ ਆਪਣੇ ਜਿਹੜੇ ਰੂਟੀਨ ਦੇ ਵਿੱਚ ਜੋ ਪੜ੍ਹਨਾ ਚਾਹੁੰਦੇ ਹਨ ਜਾਂ ਮੋਟੀਵੇਟ ਹੋਣਾ ਚਾਹੁੰਦੇ ਹਨ, ਉਹ ਆਪਣੇ ਇੱਥੇ ਸਟਾਰਟ ਕਰਦੇ।
ਓਕੇ, ਇਹ ਸਾਰੀਆਂ ਸੁਵਿਧਾਵਾਂ ਉਹਨਾਂ ਨੂੰ ਇੱਥੇ ਮਿਲੀਆਂ ਹੋਈਆਂ। ਤੇ ਸਨ ਫਾਊਂਡੇਸ਼ਨ ਦੇ ਨਾਲ ਜਦੋਂ ਕੋਲੈਬ ਹੋਈ, ਉਸ ਤੋਂ ਬਾਅਦ ਕੀ ਕੀ ਇੱਥੇ ਕੀ ਕੀ ਚੀਜ਼ਾਂ ਸ਼ੁਰੂ ਹੋਈਆਂ?
ਸਨ ਫਾਊਂਡੇਸ਼ਨ ਨਾਲ ਸਾਡੀ ਕੋਲੈਬੋਰੇਸ਼ਨ ਪਹਿਲਾਂ ਤੋਂ ਹੀ ਚੱਲ ਰਹੀ ਹੈ, ਬਟ ਅਕਤੂਬਰ ਦੇ ਵਿੱਚ ਹੀ ਸਾਡਾ ਜਿਹੜਾ ਸਕਿੱਲ ਵਿੰਗ ਹੈ, ਇਸ ਨੂੰ ਮਾਨ ਸਰਕਾਰ ਨੇ ਦੁਬਾਰਾ ਅਪਗ੍ਰੇਡ ਕਰ ਦਿੱਤਾ ਹੈ, ਜਿਹਦੇ ਵਿੱਚ ਕਿ ਸਾਡੇ ਕੋਲ ਜਿਵੇਂ ਸਲੂਨ ਦਾ ਆਪਾਂ ਕੋਰਸ ਕਰਵਾਉਂਦੇ ਹਾਂ ਪੇਸ਼ੈਂਟਸ ਨੂੰ ਜਿਹੜੇ ਸਾਡੇ ਨਾਲ ਐਡਮਿਟਡ ਨੇ। ਫਿਰ ਉਸ ਤੋਂ ਬਾਅਦ ਜੇ ਪੇਸ਼ੈਂਟ ਕੋਈ ਕੰਪਲੀਟ ਕਰ ਲੈਂਦਾ ਹੈ ਕੋਰਸ, ਉਸ ਨੂੰ ਆਪਾਂ ਸਰਟੀਫਿਕੇਟ ਵੀ ਪ੍ਰੋਵਾਈਡ ਕਰਦੇ ਹਾਂ 3 ਮਹੀਨੇ ਦਾ ਕੋਰਸ ਕੰਪਲੀਟ।
ਤੁਸੀਂ ਇਸ ਸਾਈਡ ਦੇਖ ਸਕਦੇ ਹੈਗੇ ਹੋ ਕਿ ਇਹ ਨਸ਼ਾ ਮੁਕਤੀ ਕੇਂਦਰ ਦੇ ਵਿੱਚ ਸਲੂਨ ਬਣਾਇਆ ਗਿਆ ਹੈ, ਜਿੱਥੇ ਪੂਰੀ ਟ੍ਰੇਨਿੰਗ ਜਿਹੜੀ ਹੈ ਉਹ ਮੁੰਡਿਆਂ ਨੂੰ ਦਿੱਤੀ ਜਾਂਦੀ ਹੈ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਨੇ, ਤਾਂ ਕਿ ਉਹਨਾਂ ਦਾ ਮਾਈਂਡ ਜਿਹੜਾ ਹੈ ਡਿਸਟਰੈਕਟ ਕੀਤਾ ਜਾਵੇ, ਤਾਂ ਕਿ ਉਹਨਾਂ ਨੂੰ ਉਸ ਪਾਸੇ ਨਾ ਜਾਇਆ ਜਾਵੇ।
ਇਸ ਤੋਂ ਸਿੱਖ ਕੇ ਆਪਣਾ ਰੋਜ਼ਗਾਰ ਵੀ ਕਰ ਸਕਦੇ ਹਨ।
ਬਿਲਕੁਲ ਬਿਲਕੁਲ, ਅਸਲ ਜ਼ਿੰਦਗੀ 'ਚ ਵਾਪਸ ਜਾਣ ਦਾ।
ਸਰਟੀਫਿਕੇਟ ਵੀ ਇਸੇ ਕਰਕੇ ਮੁਹੱਈਆ ਕਰਾਏ ਜਾਂਦੇ ਹਨ ਤਾਂ ਜੋ ਕਿ ਉਹ ਅੱਗੇ ਜਾ ਕੇ ਆਪਣੀ ਰੋਜ਼ਗਾਰ ਕਮਾ ਸਕਣ।
ਜੀ, ਤੇ ਹੋਰ ਕਿਹੜੇ ਕਿਹੜੇ ਇੱਥੇ ਕੋਰਸਿਸ ਜਿਹੜੇ ਨੇ ਉਹ ਚੱਲ ਰਹੇ ਨੇ?
ਸਾਡੇ ਕੋਲ ਜਿਵੇਂ ਇਹ ਸਾਡੇ ਕੋਲ ਪਹਿਲਾਂ ਵੀ ਇਹ ਕੋਰਸ ਚੱਲ ਰਿਹਾ ਸੀਗਾ, ਬਟ ਇਸ ਨੂੰ ਅਸੀਂ ਅਪਗ੍ਰੇਡ ਕਰ ਦਿੱਤਾ ਹੈ ਅਕਤੂਬਰ ਦੇ ਵਿੱਚ। ਇਹ ਹੈਗੀ ਇਲੈਕਟ੍ਰੀਸ਼ੀਅਨ ਲੈਬ। ਇਹ ਸਾਡੇ ਸਨ ਫਾਊਂਡੇਸ਼ਨ ਵੱਲੋਂ ਜਿਹੜੇ ਸਟਾਫ ਮੈਂਬਰਸ ਨੇ, ਉਹ ਇੱਥੇ ਬੱਚਿਆਂ ਨੂੰ ਪੜ੍ਹਾਉਂਦੇ ਹਨ ਜਿਹੜੇ ਵੀ ਮਰੀਜ਼ ਸਾਡੇ ਕੋਲ ਦਾਖਲ ਨੇ। ਕੁਝ ਓਟ ਦੇ ਵਿੱਚੋਂ ਵੀ ਮਰੀਜ਼ ਸਾਡੇ ਕੋਲ ਆਉਂਦੇ ਹਨ ਜਿਹੜੇ ਇੱਥੇ ਆ ਕੇ ਸਿੱਖਦੇ ਹਨ। ਹਾਂਜੀ, ਦੇਖੋ ਜੀ, ਜਿਵੇਂ ਸਾਡਾ ਕ੍ਰਿਕਟ ਬਾਲ ਤੇ ਫੁੱਟਬਾਲ ਸਟਿਚਿੰਗ ਵਾਲਾ ਰੂਮ ਹੈ, ਇੱਥੇ ਪੇਸ਼ੈਂਟ ਸਾਡੇ ਬੈਠ ਕੇ ਆਪਣੇ ਜਿਵੇਂ ਫੁੱਟਬਾਲ ਨੂੰ ਸਟਿਚ ਕਿੱਦਾਂ ਕੀਤਾ ਜਾਂਦਾ। ਜਿਵੇਂ ਕਿ ਤੁਸੀਂ ਜਾਣਦੇ ਹੋ, Jalandhar is a hub for the sports market, ਤੇ ਇੱਥੇ ਜਿੰਨੇ ਵੀ ਮਰੀਜ਼ ਹੈ ਸਾਡੇ ਉਹ ਸਿੱਖਦੇ ਹਨ ਤੇ ਆਪਣੇ ਰੋਜ਼ਗਾਰ ਦਾ ਸਾਧਨ ਬਣਾਉਂਦੇ ਹਨ ਇਸ ਚੀਜ਼ ਨੂੰ। ਤੇ ਇਹਨਾਂ ਨੂੰ ਪੇ ਵੀ ਕੀਤਾ ਜਾਂਦਾ ਹੈ, ਜੇ ਕੋਈ ਫੁੱਟਬਾਲ ਬਣਾਉਂਦੇ ਆ ਤੇ ਕ੍ਰਿਕਟ ਬਾਲ ਬਣਾਉਂਦੇ ਆ, ਉਹਨਾਂ ਨੂੰ ਪੇਮੈਂਟ ਵੀ, ਹਾਂਜੀ, ਪੇਮੈਂਟ ਵੀ ਮਿਲਦੀ ਹੈ, ਇੱਥੇ ਬੈਠ ਕੇ ਉਹ ਕਮਾਉਂਦੇ ਵੀ ਹਨ।
ਸੋ ਇਹ ਤੁਸੀਂ ਵੇਖ ਸਕਦੇ ਹੈਗੇ ਹੋ ਕਿ ਨਸ਼ਾ ਮੁਕਤੀ ਕੇਂਦਰ ਦੇ ਵਿੱਚ, ਨਸ਼ਾ ਛੁਡਾਓ ਕੇਂਦਰ ਦੇ ਵਿੱਚ ਇਹ ਸਾਰੀਆਂ ਫੈਸਿਲਿਟੀਆਂ ਦਿੱਤੀਆਂ ਗਈਆਂ। ਮੈਡਮ, ਸਾਡੇ ਨਾਲ ਇੱਥੇ ਪੇਸ਼ੈਂਟ ਬੈਠੇ ਨੇ ਜਿਹੜੇ ਨਸ਼ਾ ਮੁਕਤ ਹੋ ਚੁੱਕੇ ਨੇ। ਇਹਨਾਂ ਬਾਰੇ, ਇਹਨਾਂ ਦੇ ਕੇਸ ਬਾਰੇ ਦੱਸੋ, ਕਿਵੇਂ ਇਹਨਾਂ ਨੇ ਛੱਡਿਆ, ਕਿੰਨਾ ਇਹਨਾਂ ਨੂੰ ਸਮਾਂ ਲੱਗ ਗਿਆ?
ਇਹ ਜਿਵੇਂ ਇਹ ਸਾਡੇ ਪਹਿਲੇ ਪੇਸ਼ੈਂਟ ਹਨ, ਇਹ ਸਾਡੀ ਇੱਕ ਸਕਸੈਸ ਸਟੋਰੀ ਹਨ। ਜਿਵੇਂ ਕਿ ਇਹ ਇਹਨਾਂ ਨੂੰ ਛੱਡੇ ਨੂੰ ਤਕਰੀਬਨ 2-2.5 ਸਾਲ ਹੋ ਚੁੱਕੇ ਹਨ। ਇਨੀਸ਼ੀਅਲ ਦੇ ਵਿੱਚ ਇਹ ਕਿੰਨੇ ਸਾਲਾਂ ਦੇ ਉੱਤੋਂ ਚਿੱਟੇ ਦਾ ਸੇਵਨ ਕਰਦੇ ਸੀ, ਅੱਧੇ ਤੋਂ 1 ਗ੍ਰਾਮ ਹੀ ਲੈਂਦੇ ਸੀ। ਘਰ ਦੇ ਵਿੱਚ ਡਿਸਪਿਊਟ ਰਹਿੰਦਾ ਸੀ, ਰੁਪਈਆ ਪੈਸਾ ਨਹੀਂ ਸੀ ਬਚਦਾ, ਫਾਈਨੈਂਸ਼ੀਅਲ ਇੰਡੀਪੈਂਡੈਂਸ ਨਹੀਂ ਸੀਗੀ। ਇਸ ਕਰਕੇ ਫਿਰ ਇਹਨਾਂ ਨੇ ਆਪਣਾ ਇਲਾਜ ਇੱਥੇ ਕਰਵਾਇਆ ਤੇ ਉਸ ਤੋਂ ਬਾਅਦ ਰੀਹੈਬਿਲਿਟੇਸ਼ਨ ਸੈਂਟਰ ਵੀ 3 ਮਹੀਨੇ ਤੱਕ ਕੱਟਿਆ ਤੇ ਉਸ ਤੋਂ ਬਾਅਦ ਫਿਰ ਇਹ ਰਿਕਵਰ ਹੋ ਕੇ ਸਾਡੇ ਕੋਲ ਹੁਣ ਦੁਬਾਰਾ ਵਿਜ਼ਿਟ ਕਰਨ ਆਉਂਦੇ ਹਨ।
ਸੋ ਮੈਮ, ਜਦੋਂ ਦੀ ਭਗਵੰਤ ਸਰਕਾਰ ਸੱਤਾ ਦੇ ਵਿੱਚ ਆਈ ਹੈ, ਉਸ ਤੋਂ ਬਾਅਦ ਜਿਵੇਂ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਵੱਲੋਂ ਚਲਾਇਆ ਗਿਆ, ਤੇ ਨਸ਼ਾ ਛੁਡਾਓ ਕੇਂਦਰ 'ਚ ਹੋਰ ਕਿਹੜੇ-ਕਿਹੜੇ ਕੰਮ ਨਵੇਂ ਲਿਆਂਦੇ ਗਏ ਜਿਹਦੇ ਨਾਲ ਕਿ ਜਿੰਨੇ ਵੀ ਪੇਸ਼ੈਂਟਸ ਹੈਗੇ ਉਹਨਾਂ ਦੇ ਵਿੱਚ ਉਤਸ਼ਾਹ ਵਧੇ ਕਿ ਅਸੀਂ
ਜਿਵੇਂ ਕਿ ਤੁਸੀਂ ਇਹ ਦੇਖ ਰਹੇ ਹੋ, ਇਹ ਸਾਡੀ ਕੰਪਿਊਟਰ ਲੈਬ ਹੈ, ਜਿੱਥੇ ਸਾਡੇ ਕੋਲ ਐਟ ਪ੍ਰੈਜ਼ੈਂਟ 14 ਕੰਪਿਊਟਰਸ ਹਨ ਤੇ ਇਹਦੇ ਵਿੱਚ ਮਰੀਜ਼ਾਂ ਨੂੰ ਬੇਸਿਕ ਸਕਿੱਲਸ ਅਸੀਂ ਸਿਖਾਉਂਦੇ ਹਾਂ ਤਾਂ ਜੋ ਕਿ ਜਿਵੇਂ ਬਾਹਰ ਜਾ ਕੇ ਕੋਈ ਟਾਈਪ ਰਾਈਟਿੰਗ ਦਾ ਉਹ ਕੋਰਸ ਕਰ ਸਕਣ ਜਾਂ ਬੇਸਿਕ ਕਿਤੇ ਕੰਪਿਊਟਰ ਦੀ ਜੌਬ ਉਹਨਾਂ ਨੂੰ ਲੱਗ ਸਕੇ। ਮਾਨ ਸਰਕਾਰ ਵੱਲੋਂ ਇਹੀ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ ਕਿ ਜਿਹੜੇ ਬੱਚੇ ਜਿਵੇਂ ਬਾਹਰ ਜਾ ਕੇ ਉਹਨਾਂ ਦਾ ਕੰਮ ਛੁੱਟ ਜਾਂਦਾ ਹੈ, 8th standard ਪਾਸ ਹੁੰਦੇ ਹਨ ਜਾਂ 10ਵੀਂ ਕਲਾਸ ਪੜ੍ਹੇ ਹੁੰਦੇ ਹਨ, ਉਹਨਾਂ ਨੂੰ ਅਸੀਂ ਇੱਥੇ ਕੰਪਿਊਟਰ ਦਾ ਕੋਰਸ ਕਰਵਾਉਂਦੇ ਹਾਂ ਤਾਂ ਜੋ ਕਿ ਉਹ ਬਾਹਰ ਜਾ ਕੇ ਆਪਣੀ ਰੋਜ਼ਗਾਰ ਉਹ ਕਮਾ ਸਕਣ।
ਤੇ ਕੰਪਿਊਟਰ ਕੋਰਸ ਦੇ ਵਿੱਚ ਕੁਝ ਸਪੈਸੀਫਿਕੇਸ਼ਨ ਵੀ ਸਿਖਾਉਂਦੇ ਹੋ, ਮਤਲਬ ਕਿ ਜਾਂ
ਬੇਸਿਕ ਸਕਿੱਲਸ ਦੇ ਵਿੱਚ ਜਿਵੇਂ MS word ਵਗੈਰਾ, MS Excel, ਉਹ ਸਾਰਾ ਕੁਝ, ਜਿਵੇਂ ਡਾਟਾ ਐਂਟਰੀ ਕਿੱਦਾਂ ਕਰਨੀ ਹੈ, ਉਹ ਸਾਰਾ ਕੁਝ ਇੱਥੇ ਸਿਖਾਇਆ ਜਾਂਦਾ ਹੈ।
ਠੀਕ ਹੈ। ਸੋ ਤੁਸੀਂ ਇਹ ਸੁਣੀਆਂ ਡਾਕਟਰ ਮੈਡਮ ਦੀਆਂ ਗੱਲਾਂ ਕਿ ਜਿਵੇਂ ਇਹਨਾਂ ਨੇ ਦੱਸਿਆ ਕਿ ਕੀ ਕੁਝ ਮਾਨ ਸਰਕਾਰ ਦੇ ਆਉਣ ਤੋਂ ਬਾਅਦ ਹੋਇਆ, ਨਵੀਆਂ ਚੀਜ਼ਾਂ ਐਡ ਔਨ ਹੋਈਆਂ। ਅਸੀਂ ਇਸ ਸਮੇਂ ਖੜ੍ਹੇ ਹਾਂ ਇੱਕ ਕੰਪਿਊਟਰ ਲੈਬ ਦੇ ਵਿੱਚ, ਬਹੁਤ ਹੀ ਸ਼ਾਨਦਾਰ ਜਿਹੜੀ ਹੈ ਕੰਪਿਊਟਰ ਲੈਬ ਬਣਾਈ ਗਈ ਹੈ ਤੇ ਜਿੰਨੇ ਵੀ ਨਸ਼ਾ ਛੁਡਾਉਣ ਦੇ ਲਈ, ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ ਲਈ ਇੱਥੇ ਬੱਚੇ ਆਉਂਦੇ ਨੇ ਜਾਂ ਫਿਰ ਨੌਜਵਾਨ ਆਉਂਦੇ ਨੇ ਜਾਂ ਕਿਸੇ ਵੀ ਏਜ ਦੇ ਤੁਸੀਂ ਕਹਿ ਸਕਦੇ ਹੋ ਕਿ ਉਹਨਾਂ ਦੇ ਲਈ ਇੱਕ ਵੱਡਾ ਤੇ ਕਹਿ ਸਕਦੇ ਹੋ ਕਿ ਇੱਕ ਨਵੀਂ ਜ਼ਿੰਦਗੀ ਦੇਣ ਦਾ ਜਿਹੜਾ ਉਪਰਾਲਾ ਹੈ, ਉਹ ਭਗਵੰਤ ਮਾਨ ਸਰਕਾਰ ਕਰ ਰਹੀ ਹੈ। ਤਾਂ ਇਸ ਸਮੇਂ ਅਸੀਂ ਜਿਮ ਦੇ ਵਿੱਚ ਖੜ੍ਹੇ ਹਾਂ ਜਿਹੜਾ ਨਸ਼ਾ ਛੁਡਾਓ ਕੇਂਦਰ ਵਿੱਚ ਬਣਿਆ ਹੈ। ਮੈਮ, ਇਹਦੀ ਕੋਈ ਟਾਈਮਿੰਗ ਵਗੈਰਾ ਵੀ ਤੁਸੀਂ ਰੱਖੀ ਹੋਈ ਹੈ ਇਹਦੀ?
ਸਾਡੇ ਕੋਲ ਨਾ ਸਨ ਫਾਊਂਡੇਸ਼ਨ ਵੱਲੋਂ ਟ੍ਰੇਨਰ ਪ੍ਰੋਵਾਈਡਡ ਹਨ, ਜਿਹੜੇ ਕਿ ਸਵੇਰੇ 1 ਘੰਟਾ ਤੇ ਸ਼ਾਮ ਨੂੰ 1 ਘੰਟਾ ਬੱਚੇ ਜਿਹੜੇ ਵੀ ਸਾਡੇ ਕੋਲ ਦਾਖਲ ਹਨ, ਉਹਨਾਂ ਨੂੰ ਜਿਮ ਕਰਵਾਇਆ ਜਾਂਦਾ ਹੈ।
ਤੇ ਕਿੰਨੇ ਕੁ ਬੱਚੇ ਇਹਦੇ 'ਚ ਪਾਰਟਿਸਿਪੇਟ ਕਰ ਲੈਂਦੇ ਨੇ?
ਅਸੀਂ ਤਾਂ ਇਹੀ ਚਾਹੁੰਦੇ ਜਿੰਨੀ ਵੀ ਸਾਡੀ ਸਟਰੈਂਥ ਹੈ ਉਹ ਸਾਰੇ ਹੀ ਜਿਮ ਕਰਨ ਮਾਰਨਿੰਗ ਦੇ ਵਿੱਚ, ਕਿਉਂਕਿ ਇਹਨਾਂ ਦੀ ਜੇ ਫਿਜ਼ੀਕਲ ਹੈਲਥ ਅੱਛੀ ਹੋਏਗੀ ਤਦੇ ਮੈਂਟਲ ਹੈਲਥ ਅੱਛੀ ਹੋਏਗੀ। ਇਸ ਲਈ ਅਸੀਂ ਉਹਨਾਂ ਨੂੰ ਸਾਰਿਆਂ ਨੂੰ ਰੂਟੀਨ ਦੇ ਵਿੱਚ ਇੱਥੇ ਜਿਮ ਕਰਵਾਉਂਦੇ ਹਾਂ।
ਸੋ ਤੁਸੀਂ ਵੇਖ ਸਕਦੇ ਹੋ ਜਿਮ ਦੀਆਂ ਮਸ਼ੀਨਾਂ ਪੂਰੀਆਂ ਜਿਹੜੀ ਆ ਹੁਣੇ ਭਗਵੰਤ ਮਾਨ ਸਰਕਾਰ ਨੇ ਸਾਰਿਆਂ ਨੂੰ ਇਨਫਰਾਸਟ੍ਰਕਚਰ ਜਿਹੜਾ ਨਵਾਂ ਦਿੱਤਾ ਗਿਆ, ਤਾਂ ਕਿ ਸਿਰਫ ਇੱਕੋ ਇੱਕ ਮਕਸਦ ਹੈ, ਯੁੱਧ ਨਸ਼ਿਆਂ ਵਿਰੁੱਧ ਜਿਹੜਾ ਭਗਵੰਤ ਸਰਕਾਰ ਚਲਾ ਰਹੀ ਹੈ, ਜਿਹਦਾ ਸੈਕਿੰਡ ਫੇਜ਼ ਹੁਣ ਸ਼ੁਰੂ ਕੀਤਾ ਗਿਆ, ਉਸ ਦੇ ਵਿੱਚ ਜਿੰਨੇ ਵੀ ਨੌਜਵਾਨ ਇਸ ਨਸ਼ੇ ਦੀ ਦਲਦਲ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਬਾਹਰ ਕੱਢਿਆ ਜਾਵੇ। ਤੇ ਮੈਂ ਹੁਣ ਤੁਹਾਨੂੰ ਉਹਨਾਂ ਯੋਧਿਆਂ ਨਾਲ ਮਿਲਾਵਾਂਗਾ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਨਸ਼ੇ ਦੇ ਕੋਹੜ ਨੂੰ ਕੱਢ ਕੇ ਅਸਲ ਜ਼ਿੰਦਗੀ ਦੇ ਵਿੱਚ ਵਾਪਸ ਆਏ ਨੇ। ਆਹ ਵੀਰ ਮੇਰੇ ਨਾਲ ਖੜ੍ਹੇ ਨੇ ਜਿਨ੍ਹਾਂ ਨੇ ਨਸ਼ਾ ਛੱਡ ਕੇ ਆਪਣੀ ਜ਼ਿੰਦਗੀ ਦੇ ਵਿੱਚ ਵਾਪਸ ਆਉਣ ਦਾ ਫੈਸਲਾ ਲਿਆ ਹੈ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕ ਕਹਿ ਲਓ ਜਾਂ ਫਿਰ ਰੱਬ ਦੀ ਕਿਰਪਾ ਹੋਈ ਕਿ ਤੁਸੀਂ ਇਸ ਦਲਦਲ ਦੇ ਵਿੱਚੋਂ ਬਾਹਰ ਆਏ। ਮੈਂ ਤੁਹਾਨੂੰ ਇਹ ਪੁੱਛਣਾ ਚਾਹਾਂਗਾ ਕਿ ਜਦੋਂ ਨਸ਼ੇ ਕਰਦੇ ਸੀਗੇ ਉਦੋਂ ਕਿੱਦਾਂ ਦੇ ਹਾਲਾਤ ਸੀਗੇ, ਕਿੱਦਾਂ ਦੀ ਉਹ ਜ਼ਿੰਦਗੀ ਸੀ ਤੇ ਇੱਥੇ ਆਉਣ ਦਾ ਫੈਸਲਾ ਕਿਵੇਂ ਲਿਆ?
ਸਰ, ਫੈਸਲਾ ਇੱਦਾਂ ਸੀ, ਬ੍ਰਦਰ ਮੇਰੇ ਨੇ ਮੋਟੀਵੇਟ ਕੀਤਾ। ਇਹ ਬ੍ਰਦਰ ਆ ਵੱਡੇ ਮੇਰੇ ਜੀ, ਇਹਨਾਂ ਨੇ ਮੋਟੀਵੇਟ ਕੀਤਾ ਕਿ ਬਹੁਤ ਪਰੇਸ਼ਾਨੀ ਰਹਿੰਦੀ ਸੀ ਘਰੇ, ਲੜਾਈਆਂ, ਝਗੜੇ, ਗਾਲਾਂ, ਇਕੱਲਾ ਇਕੱਲਾ ਹੀ ਹੈ ਮੈਂ ਤੇ ਅਸੀਂ ਇਕੱਲੇ ਆ ਦੋਨੋਂ ਜੀ, ਇਹ ਨਾ ਇਹਦਾ ਕੋਈ ਆ ਹੋਰ ਨਾ ਮੇਰਾ ਜੀ। ਤੇ ਫਿਰ ਵੀ ਘਰ 'ਚ ਲੜਾਈ ਝਗੜੇ, ਪੈਸਿਆਂ ਤੋਂ, ਕਦੀ ਕਿਸੇ ਚੀਜ਼ ਤੋਂ, ਨਸ਼ਾ ਕਰਨਾ ਹੀ ਕਰਨਾ। ਬਟ ਫਿਰ ਇੱਕ ਦਿਨ ਕਿਸੇ ਯਾਰ ਦੋਸਤ ਨੇ ਸਲਾਹ ਦਿੱਤੀ ਹੋਣੀ ਭਾਈ ਨੂੰ ਕਿ ਇੱਦਾਂ ਇੱਦਾਂ ਚੱਕਰ ਆ, ਤੁਸੀਂ ਇਹਨੂੰ ਐਡਮਿਟ ਕਰਵਾਓ ਜੀ। ਫਿਰ ਆਹ ਜਗ੍ਹਾ ਬਾਰੇ ਪਤਾ ਲੱਗਾ, ਇੱਥੇ ਆਇਆ, ਵਧੀਆ ਮਹਿਸੂਸ ਹੋਇਆ ਮੈਨੂੰ। 3 ਮਹੀਨੇ ਲਾ ਕੇ ਗਿਆ ਇੱਥੇ ਮੈਂ ਵਧੀਆ ਤਰੀਕੇ ਨਾਲ। ਅੰਦਰ ਕੰਪਿਊਟਰ ਕਲਾਸਿਸ ਵਗੈਰਾ ਸਭ ਕੁਝ ਲੱਗਦੀਆਂ ਜੀ। ਫਿਰ ਮੈਂ ਕੰਪਿਊਟਰ ਕਲਾਸਿਸ ਲਾਈਆਂ, ਬਾਹਰ ਆਇਆ ਹੌਲੀ ਹੌਲੀ, ਯਕਦਮ ਤਾਂ ਸਭ ਕੁਝ ਨਹੀਂ ਹੁੰਦਾ।
ਬਿਲਕੁਲ, ਬਿਲਕੁਲ।
ਹੌਲੀ ਹੌਲੀ ਕੰਮ ਦੇਖਿਆ, ਗੱਡੀ ਲਈ ਆਪਣੀ, ਫਿਰ ਜਿੱਦਾਂ ਪ੍ਰਾਈਵੇਟ ਗੱਡੀ ਚਲਾਉਂਦਾ ਮੈਂ, ਬਸ ਇਦਾਂ ਹੀ ਹੈ ਜੀ।
ਹੁਣ ਚੰਗਾ ਲੱਗ ਰਿਹਾ ਅਸਲ ਜ਼ਿੰਦਗੀ 'ਚ ਵਾਪਸ ਆ ਕੇ?
ਬਹੁਤ ਬਹੁਤ ਵਧੀਆ ਮਹਿਸੂਸ ਹੋ ਰਿਹਾ।
ਤੇ ਹੁਣ ਦਿਨ 'ਚ ਕੀ ਕੰਮ ਕਰਦੇ ਹੋ? ਸਵੇਰ ਤੋਂ ਲੈ ਕੇ ਸ਼ਾਮ ਤੱਕ ਹੁਣ ਕੀ ਕੰਮ ਕਰਦੇ ਹੋ?
ਸਰ, ਮੈਂ ਡਰਾਈਵਿੰਗ ਕਰਦਾ ਪ੍ਰਾਈਵੇਟ, ਮੇਰੀ ਟੂਰਿਸਟ ਕਾਰ ਕੈਬ ਚਲਾਉਂਦਾ ਮੈਂ। ਵਧੀਆ ਚੱਲ ਜਾਂਦਾ ਘਰ ਦਾ ਸਿਸਟਮ।
ਨਹੀਂ, ਹੁਣ ਖੁਸ਼ ਹੋ ਉਸ ਤੋਂ ਬਾਅਦ ਆ ਕੇ?
ਹਾਂਜੀ, ਹੁਣ ਨਸ਼ਾ ਛੱਡ ਕੇ ਪੈਰਾਂ ਤੇ ਹੋ ਗਏ, ਪਹਿਲਾਂ ਤਾਂ ਜ਼ਿੰਦਗੀ ਕੋਈ ਨਹੀਂ ਸੀ।
ਭਗਵੰਤ ਮਾਨ ਸਰਕਾਰ ਦਾ ਧੰਨਵਾਦ ਬਹੁਤ ਬਹੁਤ।
ਜਦੋਂ ਹੁਣ ਜਿਹੜੇ ਆ ਤੁਸੀਂ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਆਏ ਤੇ ਉਹਦੇ ਵਿੱਚ ਜਦੋਂ ਤੁਸੀਂ ਨਵੀਆਂ ਚੀਜ਼ਾਂ ਦੇਖੀਆਂ, ਸਿੱਖਣ ਨੂੰ ਕੁਝ ਮਿਲਿਆ, ਭਗਵੰਤ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਚਲਾ ਰਹੀ ਹੈ, ਕਿਵੇਂ ਲੱਗਿਆ ਇਹਨਾਂ ਦਾ ਉਪਰਾਲਾ?
ਬਹੁਤ ਵਧੀਆ ਉਪਰਾਲਾ ਕੀਤਾ ਜੀ। ਮੇਰੇ ਵਰਗਾ ਠੀਕ ਹੋ ਸਕਦਾ, ਮੈਂ ਤਾਂ ਕਹਿੰਦਾ ਹਰ ਕੋਈ ਠੀਕ ਹੋ ਸਕਦਾ। ਨਹੀਂ ਤਾਂ ਜੈਸਾ ਮੇਰਾ ਹਾਲ ਸੀਗਾ, ਮੈਨੂੰ ਨਹੀਂ ਲੱਗਦਾ ਸੀ ਕਿ ਮੈਂ ਕਦੇ ਠੀਕ ਹੋਊਂਗਾ। ਮੈਨੂੰ ਇਹੀ ਲੱਗਦਾ ਸੀ ਮੈਂ ਵੀ ਕਿਤੇ ਇੰਜੈਕਸ਼ਨ ਲਾ ਕੇ ਗਿਰਿਆ ਮਿਲੂੰਗਾ ਇਹਨਾਂ ਨੂੰ, ਡਿੱਗਿਆ ਮਿਲੂੰਗਾ ਕਿਤੇ ਨਾ ਕਿਤੇ। ਬਟ ਇੱਥੇ ਆ ਕੇ ਵਧੀਆ ਲੱਗਾ, ਵਧੀਆ ਉਪਰਾਲਾ ਕੀਤਾ ਭਗਵੰਤ ਮਾਨ ਸਰਕਾਰ ਨੇ।
ਤੇ ਬਾਕੀਆਂ ਹੋਰਾਂ ਨੂੰ ਕੀ ਮੈਸੇਜ ਦਵੋਗੇ ਤੇ ਕਿਵੇਂ ਧੰਨਵਾਦ ਕਰਦੇ ਹੋ ਸਾਰਿਆਂ ਦਾ?
ਧੰਨਵਾਦ ਤਾਂ ਇਹੀ ਆ ਜੀ ਸਾਰੇ ਸਟਾਫ ਦਾ, ਸਾਰੀ ਸਰਕਾਰ ਦਾ, ਭਗਵੰਤ ਮਾਨ ਸਰਕਾਰ ਦਾ ਕਿ ਇਹਨਾਂ ਨੇ ਆਹ ਸ਼ੁਰੂ ਕੀਤਾ ਯੁੱਧ ਨਸ਼ਿਆਂ ਵਿਰੁੱਧ।
ਜੀ।
ਵਧੀਆ ਕੀਤਾ ਜੀ। ਬਾਕੀ ਮੈਂ ਤਾਂ ਇਹੀ ਕਹੂੰਗਾ ਜੀ, ਨਸ਼ਾ ਕੋਹੜ ਆ। ਮੇਰੇ ਵੀਰ ਭਰਾ ਜਿਹੜੇ ਕਰਦੇ ਆ, ਹਾਲੇ ਵੀ ਤੁਹਾਡੇ ਕੋਲ ਮੌਕਾ ਵਾ, ਇੱਕ ਵਾਰੀ ਛੱਡ ਦੂੰਗੇ ਤੇ ਅਗਾਂਹ ਜ਼ਿੰਦਗੀ ਬਹੁਤ ਸੋਹਣੀ ਆ।
ਬਿਲਕੁਲ।
ਬੜੀ ਜ਼ਿੰਦਗੀ ਪਈ ਆ ਹਾਲੇ।
ਬਿਲਕੁਲ। ਤੇ ਸਾਡੇ ਨਾਲ ਉਹਨਾਂ ਦੇ ਵੱਡੇ ਭਰਾ ਵੀ ਮੌਜੂਦ ਨੇ, ਜਿਨ੍ਹਾਂ ਨੇ ਇਹਨਾਂ ਦਾ ਉਹ ਅਸਲੀ ਕਹਿ ਸਕਦੇ ਹੋ ਕਿ ਉਹ ਦਲਦਲ ਦੇਖੀ ਜਾਂ ਉਹ ਨਰਕ ਭਰੀ ਜ਼ਿੰਦਗੀ ਦੇਖੀ, ਤੇ ਉਹਨਾਂ ਨਾਲ ਗੱਲ ਕਰਦੇ ਹਾਂ। ਭਾਜੀ, ਜਦੋਂ ਨਸ਼ਾ ਕਰਦੇ ਸੀਗੇ ਤੇ ਕੀ ਹਾਲਾਤ ਸੀਗੇ ਘਰ ਦੇ ਉਦੋਂ, ਕਿਵੇਂ ਗੁਜ਼ਾਰਾ ਹੁੰਦਾ ਸੀ?
ਭਾਜੀ, ਘਰ ਦਾ ਗੁਜ਼ਾਰਾ ਬਹੁਤ ਮੁਸ਼ਕਲ ਹੋ ਰਿਹਾ ਸੀ, ਘਰ ਦੇ ਹਾਲਾਤ ਬਹੁਤ ਮਾੜੇ ਸੀ। ਇਹਨੇ ਨਸ਼ੇ ਵਾਸਤੇ ਪੈਸੇ ਮੰਗਣੇ, ਮੇਰਾ ਵੀ ਕਾਰੋਬਾਰ ਇੰਨਾ ਹੈ ਨਹੀਂ ਸੀ, ਫਿਰ ਵੀ ਚਲੋ ਜਿੱਦਾਂ ਵੀ ਮਾੜਾ ਕਰਨਾ।
ਜੀ।
ਫਿਰ ਮੈਨੂੰ ਕਿਸੇ ਬੰਦੇ ਨੇ ਸਲਾਹ ਦਿੱਤੀ ਵੀ ਆਪਣੇ ਭਗਵੰਤ ਮਾਨ ਸਰਕਾਰ ਹੁਣਾਂ ਨੇ ਕੇਂਦਰ ਖੋਲ੍ਹੇ ਆ ਫ੍ਰੀ ਵਾਲੇ, ਤੇ ਮੈਂ ਫਿਰ ਇੱਥੇ ਇਹਨਾਂ ਨੂੰ ਲੈ ਕੇ ਆਇਆ।
ਜੀ।
1.5 ਸਾਲ ਪਹਿਲੇ ਇਹਨਾਂ ਨੂੰ ਇੱਥੇ ਕਰਾਇਆ ਸੀ।
ਜੀ।
ਤੇ ਹੁਣ ਆਪਣਾ ਚਲੋ ਕੰਮ ਕਾਰ ਕਰਦੇ ਆ, ਸਹੀ ਆ, ਨਸ਼ਾ ਨੁਸ਼ਾ ਛੱਡਤਾ ਜੀ ਇਹਨਾਂ ਨੇ ਹੁਣ।
ਅੱਜ ਠੀਕ ਦੇਖ ਕੇ ਮਨ ਨੂੰ ਤਸੱਲੀ ਹੁੰਦੀ ਹੈ,
ਬਹੁਤ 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 ਖੁਸ਼ੀ ਹੋ ਰਹੀ। ਮੈਂ ਬੜਾ ਧੰਨਵਾਦ ਕਰਦਾ ਬਾਈ ਸਰਕਾਰ ਦਾ। ਪਹਿਲੇ ਅਸੀਂ ਪ੍ਰਾਈਵੇਟ ਵੀ ਬੜੇ ਪੈਸੇ ਭਰੇ, ਪ੍ਰਾਈਵੇਟ ਸੈਂਟਰਾਂ 'ਚ ਵੀ ਇਹਨੂੰ ਕਰਾਇਆ ਵਾ, ਪਰ ਉੱਥੋਂ ਜਾ ਕੇ ਮੁੜ ਕੇ ਨਹੀਂ, ਫਿਰ ਮੇਰੇ ਖਿਆਲ ਪ੍ਰਾਈਵੇਟ ਸੈਂਟਰਾਂ ਵਾਲੇ ਵੀ ਕੁਛ ਨਾ ਕੁਛ ਦਿੰਦੇ ਹੋਣੇ ਖਾਣ ਨੂੰ, ਜਦੋਂ ਬੰਦਾ ਟਿਕਿਆ ਰਹਿੰਦਾ ਉੱਥੇ।
ਜੀ।
ਉੱਥੇ 12-12 ਹਜ਼ਾਰ, 15-15 ਹਜ਼ਾਰ ਮਹੀਨੇ ਦਾ ਭਰਦੇ ਸੀ।
ਇੱਥੇ ਕੋਈ ਪੈਸੇ ਤਾਂ
ਨਹੀਂ, ਇੱਥੇ ਬਿਲਕੁਲ ਫ੍ਰੀ ਆ ਜੀ।
ਠੀਕ ਹੈ, ਤੇ ਭਗਵੰਤ ਸਰਕਾਰ ਦਾ
ਬਹੁਤ ਦਿਲ, ਹਾਂਜੀ ਹਾਂਜੀ, ਦਿਲੋਂ ਧੰਨਵਾਦ ਕਰਦੇ ਅਸੀਂ।
ਕੀ ਸੰਦੇਸ਼?
ਅਸੀਂ ਤਾਂ ਇਹ ਕਹਿੰਦੇ ਹਾਂ, ਦੇਖੋ ਜੀ, ਜੇ ਕਿਸੇ ਨੂੰ ਇਹ ਕੋਹੜ ਲੱਗਾ ਆ ਤੇ ਉਹਨੂੰ ਆਪਣੇ ਲਾਓ, ਜ਼ਿੰਦਗੀ ਤੁਹਾਡੀ ਬਹੁਤ ਸੋਹਣੀ ਆ, ਉਹ ਚੰਗੀ ਤਰੀਕੇ ਨਾਲ ਜੀਓ। ਠੀਕ ਨਹੀਂ? ਜੇ ਆਪਾਂ ਸੋਚਾਂਗੇ ਨਹੀਂ ਆਪਾਂ ਨਸ਼ੇ ਦੇ ਵਿੱਚ ਹੀ ਮਰਨਾ ਆ, ਨਸ਼ੇ ਦੇ ਵਿੱਚ ਹੀ ਹੋਣਾ ਆ, ਤੇ ਹੁਣ ਸਰਕਾਰ ਨੇ ਇੰਨੇ ਉਪਰਾਲੇ ਕੀਤੇ ਆ, ਜਗ੍ਹਾ ਜਗ੍ਹਾ ਸੈਂਟਰ ਖੋਲ੍ਹ ਦਿੱਤੇ ਆ, ਪੈਸਾ ਨਹੀਂ ਕੋਈ ਲੱਗਦਾ, ਫ੍ਰੀ ਆ, ਬਿਲਕੁਲ ਫ੍ਰੀ ਆਫ ਕੋਸਟ ਆ। ਤੇ ਇਹ ਵੀ ਆ, ਅੰਦਰ ਕੰਮ ਕਾਰ ਸਿੱਖਣ ਨੂੰ ਮਿਲਦਾ, ਕੰਪਿਊਟਰ ਸਿੱਖ ਲਓ, ਜਿਹੜਾ ਵੀ ਬੰਦਾ ਜੋ ਵੀ ਕਰਦਾ ਹੈਗਾ ਆ।
ਵੀ ਆਪਣਾ ਕੰਮ ਕਾਰ ਸਿੱਖ ਕੇ ਬੰਦਾ ਆਪਣਾ ਬਾਹਰ ਜੋਬ ਕਰ ਸਕਦਾ ਜਾ ਕੇ।
ਬਿਲਕੁਲ, ਆਪਣੇ ਪੈਰਾਂ ਤੇ ਆਪ ਦਿੰਦੇ ਨੇ ਇੱਥੇ ਜਦੋਂ ਤੁਸੀਂ ਇਸ ਨਸ਼ੇ ਦੇ ਵਿੱਚ ਫਸੇ ਹੋਏ ਸੀਗੇ, ਉਦੋਂ ਜ਼ਿੰਦਗੀ ਕਿਹੋ ਜਿਹੀ ਸੀ ਤੇ ਇਸ ਜਗ੍ਹਾ ਦਾ ਰਸਤਾ ਤੁਹਾਨੂੰ ਕਿਹਨੇ ਦਿਖਾਇਆ?
ਆਪਣੇ ਪੈਰਾਂ ਤੇ, ਹਾਂਜੀ। ਹਾਂਜੀ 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 ਹਾਂਜੀ।
ਸਰ ਜੀ, ਜ਼ਿੰਦਗੀ ਬਹੁਤ ਹੀ ਮਾੜੇ ਹਾਲਾਤ ਸੀਗੇ ਤੇ ਘਰ ਦੇ ਵੀ ਬਹੁਤ ਮਾੜੇ ਹਾਲਾਤ ਸੀਗੇ। ਇਹਦਾ ਰਸਤਾ ਜਿਹੜਾ ਦਿਖਾਇਆ, ਉਹ ਮੇਰੇ ਫਾਦਰ ਸਾਹਿਬ ਦੇ ਦੋਸਤ ਸੀਗੇ, ਉਹਨਾਂ ਨੇ ਦੱਸਿਆ ਸੀਗਾ ਵੀ ਮਾਨ ਸਰਕਾਰ ਨੇ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਸੈਂਟਰ ਖੋਲ੍ਹੇ ਹੋਏ ਆ ਤੇ ਉੱਥੇ ਜਿਹੜਾ ਬਹੁਤ ਵਧੀਆ ਕੀਤਾ ਹੋਇਆ ਉਹਨਾਂ ਨੇ ਕੰਮ, ਤੇ ਤਾਂ ਕਰਕੇ ਫਿਰ ਇੱਥੇ ਪਤਾ ਲੱਗਾ ਸੀਗਾ। ਤੇ ਇੱਥੇ ਅੱਜ ਤੋਂ 3 ਸਾਲ ਪਹਿਲਾਂ ਮੈਂ ਆਇਆ ਸੀਗਾ ਤੇ ਹੁਣ ਮੈਂ ਆਪਣਾ ਬਹੁਤ ਵਧੀਆ ਕਾਰੋਬਾਰ ਕਰ ਰਿਹਾ, ਠੀਕ ਕਰ ਰਿਹਾ।
ਤੇ ਉਦੋਂ ਜ਼ਿੰਦਗੀ ਕਿਵੇਂ ਬੀਤਦੀ ਸੀਗੀ ਜਦੋਂ ਤੁਸੀਂ ਇਹ 'ਚ ਫਸੇ ਹੋਏ ਸੀਗੇ?
ਮਤਲਬ ਵੀ ਤੁਸੀਂ ਕਹਿ ਲਓ ਕਿ ਨਰਕ ਭਰੀ ਜ਼ਿੰਦਗੀ, ਵੀ ਜੇ ਕਿਸੇ ਨੂੰ ਆਪਾਂ ਬੁਲਾਉਂਦੇ ਸੀ, ਕੋਈ ਬੁਲਾ ਕੇ ਖੁਸ਼ ਨਹੀਂ ਸੀਗਾ।
ਦਿਨ ਨਿਕਲਦੇ ਸੀਗੇ?
ਤੇ ਹੁਣ ਉਹੀ ਜਿਹੜੇ ਲੋਕ ਆ, ਜਿਹੜਾ ਹਰ ਬੰਦਾ ਜਿਹਦੇ ਨਾਲ ਆਪਾਂ ਬਹਿੰਦੇ ਖਲੋਂਦੇ ਹਾਂ, ਠੀਕ ਆ, ਮਤਲਬ ਆਪਣੇ ਆਪ ਦਾ ਪਤਾ ਨਹੀਂ ਸੀ ਰਹਿੰਦਾ ਸੀ ਵੀ ਆਪਾਂ ਕਿੱਥੇ ਕੀ ਕਰਦੇ ਪਏ ਆ, ਕੀ ਨਹੀਂ ਕਰਦੇ ਪਏ। ਇਹ ਜ਼ਿੰਦਗੀ ਇੱਕ ਨਰਕ ਬਣ ਗਈ ਹੋਈ ਸੀ। ਤੇ ਹੁਣ ਘਰ ਦੇ ਵੀ ਖੁਸ਼ ਆ, ਸਾਰੇ ਖੁਸ਼ ਆ, ਬਹੁਤ ਵਧੀਆ ਜ਼ਿੰਦਗੀ।
ਜੋ ਉਪਰਾਲਾ ਭਗਵੰਤ ਸਰਕਾਰ ਕਰ ਰਹੀ ਹੈ, ਨਵੀਆਂ ਨਵੀਆਂ ਚੀਜ਼ਾਂ ਇਹਦੇ ਵਿੱਚ ਐਡ ਔਨ ਕਰ ਰਹੀ ਹੈ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਕਿ ਬੱਚੇ ਕੁਝ ਸਿੱਖਣ, ਕਿਵੇਂ ਵੇਖ ਰਹੇ ਹੋ ਉਪਰਾਲਾ?
ਬਹੁਤ ਹੀ ਵਧੀਆ, ਬਹੁਤ ਹੀ ਸ਼ਲਾਘਾਯੋਗ ਆ ਸਰ। ਕੰਪਿਊਟਰ ਦਾ ਨਾਲ ਬੇਸਿਕ ਦਾ ਕੋਰਸ ਕਰਾ ਰਹੇ ਆ, ਫੁੱਟਬਾਲ ਦਾ, ਸਿਲਾਈ ਦਾ ਉਹ ਕਰ ਰਹੇ ਆ, ਸਲੂਨ ਦਾ ਕਰ ਰਹੇ ਆ, ਕੁਕਿੰਗ ਦਾ ਕਰ ਰਹੇ ਆ। ਬਾਕੀ ਸਨ ਫਾਊਂਡੇਸ਼ਨ ਜਿਹੜੀ ਕਰ ਰਹੀ ਆ, ਉਹ ਬਹੁਤ ਵਧੀਆ ਉਪਰਾਲਾ ਕੀਤਾ ਉਹਨਾਂ ਨੇ। ਬੱਚਿਆਂ ਨੂੰ ਬਹੁਤ ਕੁਛ ਸਿੱਖਣ ਨੂੰ ਮਿਲਦਾ ਤੇ ਬਹੁਤ ਕੁਛ ਸਿੱਖ ਕੇ ਜਾਂਦੇ ਵੀ ਹੈ। ਤੇ ਤੁਸੀਂ ਸਾਡੇ ਵਾਲੀ ਦੇਖ ਲਓ, ਅਸੀਂ ਵੀ ਸਿੱਖ ਕੇ ਗਏ ਹੋਏ ਆ, ਤੇ ਤਾਂ ਇਹਨਾਂ ਨੇ ਬੁਲਾਇਆ ਸੀਗਾ ਅੱਜ ਤੇ ਆਪਾਂ ਆਏ ਆ, ਤੁਹਾਡੇ ਦਰਸ਼ਨ ਕੀਤੇ।
ਤੇ ਨਾਲ ਦਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋ ਜਿਹੜੇ ਹਾਲੇ ਵੀ ਇਸ ਜਗ੍ਹਾ 'ਚ ਫਸੇ ਹੋਏ ਨੇ?
ਦੇਖੋ, ਮੈਂ ਕੀ ਸੰਦੇਸ਼ ਦੇਣਾ ਵਾ, ਉਹ ਆਪ ਹੀ ਬਹੁਤ ਸਿਆਣੇ ਆ, ਆਪਣੀ ਜ਼ਿੰਦਗੀ ਵਧੀਆ ਬਿਤਾਉਣ। ਇਹ ਜਿਹੜੀ ਜ਼ਿੰਦਗੀ ਆ ਵਾਰ-ਵਾਰ ਨਹੀਂ ਮਿਲਦੀ। ਤੇ ਬਹੁਤ ਵਧੀਆ ਉਪਰਾਲਾ ਮਾਨ ਸਰਕਾਰ ਦਾ, ਥਾਂ ਥਾਂ ਤੇ ਜਿਹੜੇ ਸੈਂਟਰ ਖੋਲ੍ਹੇ ਹੋਏ ਆ।
ਸੋ ਇਹ ਤੁਸੀਂ ਸੁਣ ਰਹੇ ਸੀਗੇ ਆਪ ਬੀਤੀਆਂ, ਜਿਨ੍ਹਾਂ ਨੇ ਭਗਵੰਤ ਸਰਕਾਰ ਦੇ ਉਪਰਾਲੇ ਦੇ ਹੇਠ ਆ ਕੇ ਨਸ਼ਾ ਛੱਡ ਕੇ ਆਪਣੀ ਜ਼ਿੰਦਗੀ ਨੂੰ ਵਾਪਸ ਮੁੜ ਤੋਂ ਉਸ ਲੀਹ ਤੇ ਲਿਆਂਦਾ ਹੈ ਜਿਹੜੀ ਲੀਹ ਤੇ ਉਹਨਾਂ ਦੀ ਜ਼ਰੂਰੀ ਸੀ।